ਪੰਚਾਇਤੀ ਚੋਣਾਂ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਪਿੱਛੋਂ ਪਿੰਡ ਸੁੰਨਣ ਕਲਾਂ ਦੇ ਨਵੇਂ ਬਣੇ ਸਰਪੰਚ ਸਰਦਾਰ ਦਲਜੀਤ ਸਿੰਘ ਜੀ ਬਿੱਲੂ ਵੱਲੋਂ ਗੁਰਦੁਆਰਾ ਸਿੰਘ ਸਭਾ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਇਸ ਮੌਕੇ ਬੋਲਦਿਆਂ ਉਹਨਾਂ ਨਗਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਮੈਨੂੰ ਜੋ ਨਗਰ ਵਾਸੀਆਂ ਨੇ ਸੇਵਾ ਲਾਈ ਹੈ, ਮੈਂ ਉਸ ਨੂੰ ਤਹਿ ਦਿਲੋਂ ਨਿਭਾਵਾਂਗਾ ਅਤੇ ਇਹਨਾਂ 5 ਸਾਲਾਂ ਵਿੱਚ ਵਿਕਾਸ ਦੀਆਂ ਹਨੇਰੀਆਂ ਲਿਆ ਦੇਵਾਂਗਾ। ਉਹਨਾਂ ਸਾਂਝੀ ਵਾਰਤਾ ਦਾ ਸੁਨੇਹਾ ਦਿੰਦਿਆਂ ਨਗਰ ਵਾਸੀਆਂ ਤੋਂ ਸਹਿਯੋਗ ਦੀ ਅਪੀਲ ਕੀਤੀ ਅਤੇ ਕਿਹਾ ਕਿ ਮੈਨੂੰ ਨਗਰ ਦੇ ਵਿਕਾਸ ਦੇ ਲਈ ਤੁਹਾਡੇ ਸਾਥ ਦੀ ਲੋੜ ਹੈ ਅਤੇ ਮੈਂ ਵੀ ਬਿਨਾਂ ਕਿਸੇ ਨਾਲ ਪਾਰਟੀਬਾਜ਼ੀ ਦਾ ਭੇਦਭਾਵ ਕੀਤਿਆਂ ਹਰ ਪਲ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਇਸ ਸਮਾਗਮ ਵਿੱਚ ਹਲਕਾ ਨਕੋਦਰ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਨਵੀਂ ਬਣੀ ਪੰਚਾਇਤ ਨੂੰ ਵਧਾਈ ਦਿੱਤੀ ਅਤੇ ਉਹਨਾਂ ਨਗਰ ਵਾਸੀਆਂ ਨੂੰ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਵੀਂ ਬਣੀ ਪੰਚਾਇਤ ਦਾ ਵਿਕਾਸ ਕਾਰਜਾਂ ਵਿੱਚ ਸਾਥ ਦਿਓ। ਇਸ ਮੌਕੇ ਉਹਨਾਂ ਨਗਰ ਵਾਸੀਆਂ ਨੂੰ ਸਰਕਾਰ ਵੱਲੋਂ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ ਅਤੇ ਨਵੀਂ ਚੁਣੀ ਪੰਚਾਇਤ ਨੂੰ ਸਰੋਪਾ ਪਾ ਸਨਮਾਨਿਤ ਕੀਤਾ। ਉਹਨਾਂ ਦਾ ਸਨਮਾਨ ਕਰਦਿਆਂ ਨਵੀਂ ਬਣੀ ਪੰਚਾਇਤ ਨੇ ਵੀ ਉਹਨਾਂ ਨੂੰ ਸਰੋਪਾ ਪਾ ਸਨਮਾਨਿਤ ਕੀਤਾ। ਇਸ ਮੌਕੇ ਹਲਕਾ ਨਕੋਦਰ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ, ਨਵੇਂ ਬਣੇ ਸਰਪੰਚ ਸੁੰਨਣ ਕਲਾਂ ਦੇ ਸਰਦਾਰ ਦਲਜੀਤ ਸਿੰਘ ਜੀ ਬਿੱਲੂ, ਸੁਰਿੰਦਰਪਾਲ ਪੰਚ, ਮਹਿੰਦਰਪਾਲ ਪੰਚ, ਬਲਵਿੰਦਰ ਕੌਰ ਪੰਚ, ਮਨਮੋਹਨ ਕੌਰ ਪੰਚ, ਸੁਖਵਿੰਦਰ ਸਿੰਘ ਪੰਚ ਅਤੇ ਇਲਾਕੇ ਭਰ ਦੀਆਂ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਨਗਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ 5 ਸਾਲ ਦੀ ਸੇਵਾ ਮੇਰੀ ਝੋਲੀ ਪਾਈ ਆ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੱਗੇ ਹਮੇਸ਼ਾ ਇਹ ਅਰਦਾਸ ਕਰਦਾ ਕਿ ਮੇਰਾ ਸਿਰ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਰਹੇ ਤੇ ਸੰਗਤਾਂ ਦੀ ਚਰਨਾਂ ਦੀ ਧੂੜ ਬਣ ਕੇ ਮੈਂ ਰਹਾਂ। ਕਦੇ ਮੇਰੇ 'ਚ ਇੰਨੀ ਹਉਮੈ ਨਾ ਆਵੇ ਕਿ ਮੈਂ ਕੋਈ ਮਾਣ ਆਪਣੇ ਆਪ ਨੂੰ ਕਰ ਸਕਾਂ। ਸੋ ਮੈਂ ਸੰਗਤਾਂ ਦੀ ਹਮੇਸ਼ਾ ਧੂੜ ਚਾਹੁੰਦਾ ਆ ਕਿ ਮੈਂ ਪੈਰਾਂ ਦੀ ਧੂੜ ਹੀ ਬਣ ਕੇ ਰਹਾਂ। ਸੋ ਇਲੈਕਸ਼ਨ ਹੋ ਚੁੱਕੀ ਆ। ਕੋਈ ਵੀ ਇਲੈਕਸ਼ਨ ਇਦਾਂ ਨਹੀਂ ਹੁੰਦੀ ਕਿ ਸਾਰੇ ਇੱਕੋ ਹੀ ਪਾਸੇ ਹੁੰਦੇ ਆ। ਸੋ ਇਲੈਕਸ਼ਨ ਦਾ ਜੋ ਵੀ ਜਵਾਬ ਆ, ਉਹ ਆਪਣਾ ਸਾਰਾ ਨਗਰ ਦਿੰਦਾ ਆ। ਨਗਰ ਨੇ ਜੋ ਪੰਚਾਇਤ ਚੁਣ ਲਈ ਆ, ਉਹ ਆਪਾਂ ਨੂੰ ਸਭ ਨੂੰ ਕਬੂਲ ਆ ਔਰ ਕਰਨੀ ਵੀ ਚਾਹੀਦੀ ਆ। ਜੇ ਆਪਾਂ ਦਿਲ ਦੇ ਵਿੱਚੋਂ ਉਹੋ ਹੀ ਖਟੋਸ ਖਤਮ ਨਾ ਕੀਤੀ ਤੇ ਆਪਣੇ ਪਿੰਡ ਦਾ ਫਿਰ ਨੁਕਸਾਨ ਓਨਾ ਹੀ ਆ। ਆਪਾਂ ਨੂੰ ਸਭ ਨੂੰ ਪਤਾ ਆ ਕਿ ਪਿਛਲੇ 5 ਸਾਲ ਆਪਣੇ ਭਾਈਚਾਰੇ ਨੇ ਕਿਸ ਤਰ੍ਹਾਂ ਗੁਜ਼ਾਰੇ ਆ। ਮੈਂ ਨਹੀਂ ਚਾਹੁੰਦਾ ਕਿ ਆਪਣਾ ਪਿੰਡ ਫਿਰ ਉਸ ਤਰ੍ਹਾਂ ਹੀ ਰਵੇ। ਸੋ ਆਪਾਂ ਦੋਨੋਂ ਭਾਈਚਾਰਿਆਂ ਦਾ ਮਾਣ ਸਤਿਕਾਰ ਕਰਦੇ ਰਹੀਏ ਤੇ ਪਿੰਡ ਦੇ ਵਿੱਚ ਇੱਕ ਸਦਭਾਵਨਾ ਬਣਾ ਕੇ ਆਪਾਂ ਰਹੀਏ। ਸੋ ਵੋਟਰਾਂ ਨੇ ਇਲੈਕਸ਼ਨ ਦੇ ਵਿੱਚ ਜੋ ਵੀ ਹੈ, ਉਹ ਇਸੇ ਤਰ੍ਹਾਂ ਹੁੰਦਾ ਕਿ ਆਪਾਂ ਜੇ ਇਹ ਦੇਖੀਏ ਕਿ ਇਹਨੇ ਮੈਨੂੰ ਵੋਟ ਪਾਈ ਆ, ਇਹਨੇ ਨਹੀਂ ਪਾਈ। ਜਿਹਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਕੰਮ ਹੈ ਕਰਨਾ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦੇ ਵੀ ਨਾਲ ਆ। ਇਹ ਕਦੇ ਇਸ ਤਰੀਕੇ ਨਾਲ ਨਹੀਂ ਹੋਊਗਾ ਕਿ ਇਸ ਨੇ ਵੋਟਾਂ ਨਹੀਂ ਪਾਈਆਂ ਤੇ ਮੈਂ ਇਹਦੇ ਨਾਲ ਨਹੀਂ ਹੈਗਾ। ਸੋ ਮੈਂ ਵੀ ਭਾਈਚਾਰੇ ਸਾਰੇ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਵੀ ਮੇਰੇ ਨਾਲ ਸਹਿਯੋਗ ਦਿਓ। ਇਕੱਲਾ ਇਨਸਾਨ ਕੋਈ ਵੀ ਕੁਝ ਨਹੀਂ ਹੁੰਦਾ। ਬਾਕੀ ਆਪਣੇ ਪਿੰਡ ਦੇ ਹਾਲਾਤ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਆਪਣਾ ਜਿਹੜਾ ਹਾਈ ਸਕੂਲ ਆ, ਉਹਦੇ ਵਿੱਚ ਵੀ ਪੋਸਟਾਂ ਨਹੀਂ ਆ। ਤੇ ਉਹ ਵੀ ਆਪਾਂ, ਮੈਂ ਇੱਕ ਛੋਟੀ ਜਿਹੀ ਬਾਸੀ ਸਾਹਿਬ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਆ ਕਿ ਜੇ ਸਾਡੇ ਸਕੂਲ ਲਈ ਕੁਛ ਉਹ ਕਰ ਸਕਦੇ ਆ ਜਾਂ ਸਾਡਾ ਸਹਿਯੋਗ ਦੇ ਸਕਦੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਆ ਕਿ ਇਹਨਾਂ ਦੇ ਮਾਸਟਰ ਤੋਂ ਜਾਣ ਤੋਂ ਬਾਅਦ ਸਾਡਾ ਸਕੂਲ ਹਮੇਸ਼ਾ ਥੱਲੇ ਜਾਂਦਾ ਜਾਂਦਾ ਹੁਣ ਐਂਡ ਤੱਕ ਜਾ ਚੁੱਕਾ ਆ, ਜਿਹੜੇ ਕੁਛ ਸਵਾਸ ਲੈ ਰਿਹਾ ਆ, ਜਿਹੜਾ ਆਪਣੇ ਬੱਚਿਆਂ ਦਾ ਭਵਿੱਖ ਖਤਮ ਹੋ ਰਿਹਾ ਆ। ਸੋ ਦੂਸਰਾ ਆਪਣੀ ਜਿਹੜੀ ਡਿਸਪੈਂਸਰੀ ਆ, ਉਹ ਵੀ ਫੇਲ ਹੋ ਚੁੱਕੀ ਆ। ਉਹਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸ ਪੈ ਚੁੱਕੇ ਆ ਕਿ ਉਹਨਾਂ ਦੀ ਛੱਤ ਚੋਂਦੀ। ਮੈਂ ਇੱਕ ਦਿਨ ਗਿਆ ਵੀ ਸੀ ਬਹੁਤ, ਪਰ ਉਹਨਾਂ ਨੂੰ ਸਹਿਯੋਗ ਦੇ ਕੇ ਆਇਆ ਵੀ ਆਪਾਂ ਉਹ ਵੀ ਚਲਾਉਣੀ ਆ, ਪਰ ਮੈਨੂੰ ਸਾਰਾ ਭਾਈਚਾਰਾ ਵੀ ਨਾਲ ਚਾਹੀਦਾ। ਇਹ ਨਹੀਂ ਵੀ ਇਕੱਲਾ ਭਾਈਚਾਰਾ ਆਪਣਾ ਇੱਕ ਹੀ ਆ, ਆਪਣੇ ਦੋਨੇ ਭਾਈਚਾਰੇ ਉਸੇ ਤਰ੍ਹਾਂ ਰਹਿਣਗੇ ਜਿਸ ਤਰ੍ਹਾਂ ਅੱਗੇ ਆ। ਮੈਂ ਐਂਡ ਤੇ, ਅਖੀਰ ਤੇ ਐਮਐਲਏ ਸਾਹਿਬ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਜਿੰਨੇ ਵੀ ਸਰਪੰਚ, ਪੰਚ ਔਰ ਮੇਰੇ ਪਿੰਡ ਦੇ ਵਸਨੀਕ ਜਾਂ ਦੂਰੋਂ ਨੇੜੋਂ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਅਖੀਰ ਤੇ ਇਹੀ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਦੋਨੇ ਭਾਈਚਾਰਾ ਇੱਕ ਬਣਾ ਕੇ ਰੱਖੀਏ ਤੇ ਆਪਣੇ ਪਿੰਡ ਨੂੰ ਉਸ ਤਰੀਕੇ ਨਾਲ ਨਾ ਗਾਲੀਏ ਜਿਹੜੇ 5 ਸਾਲ ਆਪਾਂ ਪਿਛਲੇ ਖਤਮ ਕਰ ਚੁੱਕੇ ਹਾਂ। ਹੁਣ ਆਪਾਂ ਇਹ ਨਹੀਂ ਕਰਨੇ। 15 ਸਾਲ ਬਾਅਦ ਇਹ ਵਾਰੀ ਆਈ ਆ ਤੇ 15 ਸਾਲ ਮੇਰੇ ਹਿਸਾਬ ਨਾਲ ਅੱਗੇ ਨਿਕਲ ਜਾਣੇ ਆ, ਠੀਕ ਆ। 8 ਤੋਂ 13 ਤੱਕ ਮੈਂ ਪਹਿਲਾਂ ਸਰਪੰਚ ਰਿਹਾ, ਉਹ ਵੀ ਤੁਸੀਂ ਲੋਕਾਂ ਨੇ ਮੈਨੂੰ ਚੁਣਿਆ ਸੀ। ਹੁਣ ਵੀ ਤੁਸੀਂ ਇਹ ਜੋ ਕੁਝ ਵੀ ਮੇਰੇ ਝੋਲੀ ਪਾਇਆ, ਮੈਂ ਵੀ ਹਮੇਸ਼ਾ ਇਹੀ ਚਾਹੁੰਦਾ ਕਿ ਸੰਗਤ ਤੋਂ ਉੱਪਰ ਕੁਝ ਨਹੀਂ ਹੈਗਾ। ਸੰਗਤ ਦੀ ਹਮੇਸ਼ਾ ਪੈਰਾਂ ਦੀ ਧੂੜ ਹੀ ਬਣ ਕੇ ਰਹਾਂ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ, ਕਿਸੇ ਦੇ ਵੀ ਬਰਖਲਾਫ ਬੋਲ ਚੁੱਕਾ ਹੋਵਾਂ ਜਾਂ ਮੇਰੇ ਤੋਂ ਗਲਤੀ ਨਾਲ ਕੁਝ ਵੀ ਕਹਿ ਚੁੱਕਾ ਹੋਵੇ, ਕਦੇ ਵੀ ਵੋਟ ਦੇ ਟਾਈਮ ਤੇ ਕੁਝ ਕਹਿ ਚੁੱਕਾ ਹੋਵੇ, ਉਹਦੇ ਲਈ ਮੈਂ ਖਿਮਾ ਦਾ ਸਾਰਿਆਂ ਤੋਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦਾ ਮੌਕਾ ਹੈ, ਨਗਰ ਦੀ ਨਵੀਂ ਪੰਚਾਇਤ ਚੁਣੀ ਗਈ। ਸਰਦਾਰ ਦਲਜੀਤ ਸਿੰਘ ਜੀ ਸਰਪੰਚ ਚੁਣੇ ਨੇ ਤੁਸੀਂ ਸਭ ਨੇ ਮਿਲ ਕੇ, ਔਰ ਅੱਜ ਉਹਨਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲਿਆ। ਉਹਨਾਂ ਦਾ ਧੰਨਵਾਦ ਕਰਨ ਵਾਸਤੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਅਸੀਂ ਸਾਰੇ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਇਹ ਦਿਨ ਦਿਖਾਇਆ, ਔਰ ਸਾਰੇ ਨਗਰ ਨੂੰ ਲੱਖ ਲੱਖ ਮੁਬਾਰਕਾਂ ਨਵੀਂ ਚੁਣੀ ਪੰਚਾਇਤ ਦੀਆਂ। ਸੁਖ ਸ਼ਾਂਤੀ ਦੇ ਨਾਲ ਇਲੈਕਸ਼ਨਾਂ ਹੋਈਆਂ, ਪੰਚਾਇਤ ਚੁਣੀ ਗਈ ਹੈ ਨਵੀਂ। ਇਹ ਵੀ ਇੱਕ ਵਿਆਹ ਵਰਗਾ ਮਾਹੌਲ ਹੁੰਦਾ ਜਦੋਂ ਨਿਜ਼ਾਮ ਬਦਲਦੇ ਨੇ। ਔਰ ਪਿਛਲਾ ਕਾਫੀ ਸਮਾਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਉਹ ਮਾੜਾ ਸੀ ਸਮਾਂ ਜਿਹੜਾ ਲੰਘ ਗਿਆ। ਕਈ ਵਾਰੀ ਸਬਕ ਸਿੱਖਣੇ ਹੁੰਦੇ ਅਸੀਂ, ਬਹੁਤ ਸਾਰੀਆਂ ਚੀਜ਼ਾਂ ਸਾਨੂੰ, ਮਾੜਾ ਸਮਾਂ ਵੀ ਸਾਨੂੰ ਕੋਈ ਨਾ ਕੋਈ ਸਬਕ ਦੇਣ ਆਉਂਦਾ ਕਿ ਇਤਫਾਕ ਬਿਨਾ, ਪਿਆਰ ਬਿਨਾ, ਨਗਰ ਨਾਲ ਪਿਆਰ ਬਿਨਾ ਇਹੋ ਜਿਹੇ ਸਮੇਂ ਸਾਹਮਣੇ ਆ ਜਾਂਦੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਵੀਂ ਪੰਚਾਇਤ ਚੁਣੀ ਗਈ ਹੈ। ਬੇਸ਼ੱਕ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਪੰਚਾਂ ਨੂੰ ਪਰਮੇਸ਼ਵਰ ਦਾ ਦਰਜਾ। ਇਸ ਕਰਕੇ ਸਾਰੀ ਸੰਗਤ ਤੁਸੀਂ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਆਪਣੇ ਨਗਰ ਦੀ ਪੰਚਾਇਤ ਚੁਣੀ। ਆਪਣੇ ਕੰਮਾਂ ਕਾਰਾਂ ਵਾਸਤੇ ਪੰਚਾਇਤ ਚੁਣਨ ਦਾ ਮਕਸਦ ਜਿਹੜਾ ਉਹ ਨਗਰ ਦੀ ਡਿਵੈਲਪਮੈਂਟ ਹੁੰਦੀ ਹੈ, ਔਰ ਡਿਵੈਲਪਮੈਂਟ ਇਕੱਲਾ ਗਲੀਆਂ ਨਾਲੀਆਂ ਨੂੰ ਨਹੀਂ ਕਿਹਾ ਜਾਂਦਾ। ਅਸੀਂ ਆਪਣੇ ਪੱਧਰ ਤੇ ਵੀ, ਸਰਕਾਰ ਵੀ, ਅਸੀਂ ਡਿਵੈਲਪਮੈਂਟ ਲਈ ਭਾਈਚਾਰਕ ਸਾਂਝ ਨੂੰ ਸਭ ਤੋਂ ਮਜ਼ਬੂਤੀ ਦੇਣੀ ਮੰਨਦੇ ਹਾਂ ਕਿ ਉਹ ਨਗਰ ਕਾਮਯਾਬ ਹੁੰਦੇ ਨੇ ਜਿਹੜੇ ਇਲੈਕਸ਼ਨਾਂ ਤੋਂ ਬਾਅਦ ਭੁੱਲ ਜਾਂਦੇ ਕਿ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ। ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਆਪਣੇ ਨਗਰ ਦਾ ਭਲਾ ਸੋਚਦੇ।
ਜਿਵੇਂ ਕਿ ਪਹਿਲਾਂ ਗੱਲ ਹੋਈ ਆ, ਪੜ੍ਹਾਈ ਲਿਖਾਈ ਸੋਚਦੇ ਆ, ਚੰਗੇ ਇਲਾਜ ਬਾਰੇ ਸੋਚਦੇ ਆ, ਨਗਰ ਦੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੇ ਆ, ਨਗਰ ਦੇ ਵਿੱਚ ਲਾਇਬ੍ਰੇਰੀ ਹੈ ਕਿ ਨਹੀਂ ਹੈ ਇਹਦੇ ਬਾਰੇ ਸੋਚਦੇ ਆ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਗਲੀਆਂ ਨਾਲੀਆਂ ਤੋਂ ਹਟ ਕੇ ਹੁੰਦੀਆਂ। ਗਲੀਆਂ ਨਾਲੀਆਂ 75 77 ਸਾਲ ਦੀਆਂ ਬਣਦੀਆਂ ਆ ਰਹੀਆਂ, ਕੱਚੀਆਂ ਤੋਂ ਪੱਕੀਆਂ, ਪੱਕੀਆਂ ਤੋਂ ਟਾਈਲਾਂ, ਟਾਈਲਾਂ ਤੋਂ ਗਾਂਹ ਕੁਝ ਹੋਰ ਵੀ ਹੋ ਸਕਦਾ। ਇਹਨੂੰ ਅਸੀਂ ਵਿਕਾਸ ਨਹੀਂ ਮੰਨਦੇ, ਇਹ ਰੋਜ਼ ਨਾਲ ਦੀ ਨਾਲ ਚੱਲਣ ਵਾਲੇ ਕੰਮ ਨੇ। ਜਿਵੇਂ ਬਾਸੀ ਸਾਹਿਬ ਕਹਿ ਰਹੇ ਸੀ ਵੀ ਨਗਰ ਕਿਸੇ ਵੇਲੇ ਚੜ੍ਹਦੀ ਕਲਾ ਦੇ ਵਿੱਚ ਸੀ, ਸਕੂਲ ਬਹੁਤ ਵਧੀਆ ਬਣਿਆ ਹੋਇਆ। ਬਾਸੀ ਸਾਹਿਬ, ਸਮਾਂ ਬਦਲ ਗਿਆ। ਪਿਛਲੇ ਸਮਿਆਂ ਦੇ ਵਿੱਚ ਲੋਕਾਂ ਦਾ ਭਰੋਸਾ ਉੱਠ ਗਿਆ ਸਰਕਾਰੀ ਸਕੂਲਾਂ ਤੋਂ। ਮੈਂ ਆਪਣੇ ਨਗਰ ਦੀ ਤਿੰਨ ਵਾਰ ਸਰਪੰਚ ਰਹੀ ਹਾਂ ਲਗਾਤਾਰ, ਔਰ ਉਹਨਾਂ ਟਾਈਮਾਂ ਦੇ ਵਿੱਚ ਮੈਂ ਆਪਣੇ ਪਿੰਡ ਦਾ ਸਕੂਲ ਬਣਾਇਆ, ਜਿਹਨੂੰ ਤੁਸੀਂ ਵੀ ਬਖੂਬੀ ਜਾਣਦੇ ਹੋਣੇ। ਸਣੇ ਗਰਾਊਂਡ ਅਸੀਂ ਉੱਤੇ 2.5 ਕਰੋੜ ਰੁਪਈਆ ਉਸ ਵੇਲੇ ਖਰਚਿਆ। ਉਦੋਂ ਬੱਚੇ ਬਹੁਤ ਸੀ, ਜਦੋਂ ਕੱਚਾ ਸਕੂਲ ਸੀ, ਜਦੋਂ ਪਾਣੀ ਮੀਂਹ ਪੈ ਜਾਂਦਾ ਸੀ ਤਾਂ ਦੋ ਦੋ ਤਿੰਨ ਤਿੰਨ ਦਿਨ ਛੁੱਟੀ ਕਰਨੀ ਪੈਂਦੀ ਸੀ, ਉਦੋਂ ਸਕੂਲ ਬੱਚਿਆਂ ਨਾਲ ਭਰੇ ਹੁੰਦੇ ਸੀ। ਔਰ ਉਸੇ ਹੀ ਹਿਸਾਬ ਕਿਤਾਬ ਨੂੰ ਦੇਖਦਿਆਂ ਹੋਇਆਂ ਸ਼ਾਨਦਾਰ ਬਿਲਡਿੰਗ ਬਣਾਈ ਹੈ। ਕਿਸੇ ਹੋਟਲ ਦਾ ਭੁਲੇਖਾ ਪਾਉਂਦੀ ਬਿਲਡਿੰਗ ਹੈ ਜਿਹੜੀ ਮੇਰੇ ਨਗਰ ਦੀ ਹੈ। ਉਹ ਕਮਰੇ ਖਾਲੀ ਹੋ ਗਏ, ਕੰਪਿਊਟਰ ਸੁੰਨੇ ਪਏ ਨੇ, ਕਮਰੇ ਖਾਲੀ ਪਏ ਨੇ, ਬੱਚੇ ਹੈ। ਇਹ ਬਦਲਦੇ ਯੁੱਗ ਨੇ ਸਿੱਖਿਆ ਦੇ ਮਿਆਰ ਨੂੰ ਸੁੱਟਿਆ। ਜਦੋਂ ਤੁਸੀਂ ਅਸੀਂ ਪੜ੍ਹਦੇ ਹੁੰਦੇ ਸੀ ਤੇ ਪੰਜਾਂ ਕਲਾਸਾਂ ਕੋਲ ਵੀ ਸਾਡੇ ਕੋਲ ਇੱਕ ਟੀਚਰ ਹੁੰਦਾ ਸੀ, ਫਿਰ ਅਸੀਂ ਕਿਵੇਂ ਪੜ੍ਹ ਗਏ? ਬੋਰੀ ਵੀ ਘਰੋਂ ਲੈ ਕੇ ਜਾਣੀ ਪੈਂਦੀ ਸੀ ਸਕੂਲਾਂ ਦੇ ਵਿੱਚ ਬੈਠਣ ਨੂੰ। ਤਰਜੀਹ ਜਿਹੜੀ ਆ ਇਨਫਰਾਸਟ੍ਰਕਚਰ ਨੂੰ ਦੇਣ ਲੱਗ ਗਏ ਪੜ੍ਹਾਈ ਦੀ ਬਜਾਏ। ਪਿਛਲੇ ਸਮਿਆਂ 'ਚ ਲੰਬਾ ਸਮਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਭਰਤੀ ਨਹੀਂ ਕੀਤੀ ਗਈ। ਉਸ ਭਰਤੀ ਜਿਹੜੀ ਆ, ਭਰਤੀਆਂ ਕਦੋਂ ਸ਼ੁਰੂ ਕਰਦੀਆਂ ਹੁੰਦੀਆਂ ਸੀ ਸਰਕਾਰਾਂ? ਜਦੋਂ ਜਾਣ ਦਾ ਟਾਈਮ ਹੁੰਦਾ, 4.5 ਸਾਲ ਹੋਣੇ ਤਾਂ ਭਰਤੀ ਸ਼ੁਰੂ ਕਰ ਲੈਣੀ। ਉਹ ਕਾਹਲ ਕਾਹਲ ਦੇ ਨਾਲ ਭਰਤੀ ਜਿਹੜੀ ਕਰਦੇ ਸੀ, ਉਹਦੇ ਵਿੱਚ ਕਮੀਆਂ ਪੇਸ਼ੀਆਂ, ਖਾਮੀਆਂ ਛੱਡਦੇ ਸੀ। ਉਹ ਖਾਮੀਆਂ ਜਾ ਕੇ ਹਾਈ ਕੋਰਟ ਖੜੀਆਂ ਹੁੰਦੀਆਂ ਸੀ, ਭਰਤੀ ਵਿੱਚ ਰਹਿ ਗਈ। ਔਰ ਹੁਣ ਤੁਸੀਂ ਦੇਖੋ, ਪਿਛਲੇ 2.5 ਸਾਲਾਂ 'ਚ 10,000 ਟੀਚਰ ਭਰਤੀ ਕੀਤਾ, ਕੱਚੇ ਮੁਲਾਜ਼ਮ ਵੀ ਪੱਕੇ ਕੀਤੇ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ ਐਜੂਕੇਸ਼ਨ ਫੇਰ ਤੋਂ ਸਾਡੇ ਪਿੰਡਾਂ ਦੇ ਵਿੱਚ ਬਹਾਰਾਂ ਲਿਆ ਸਕੇ, ਮੁਹਾਰਾਂ ਬਦਲੀਆਂ ਜਾ ਸਕਣ। ਹੋਰ ਵੀ ਹਜੇ ਟੀਚਰਾਂ ਦੇ ਜਿਹੜੇ ਭਰਤੀ ਦੇ ਕਾਡਰ ਨੇ, ਬਾਸੀ ਸਾਹਿਬ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ, ਜਿਨ੍ਹਾਂ ਦੀਆਂ ਹਜੇ ਵੀ ਕਮੀਆਂ ਪੇਸ਼ੀਆਂ ਨੇ, ਉਹ ਵੀ ਹਜੇ ਸਕੂਲਾਂ 'ਚ ਆਉਣ ਤੋਂ ਵਾਂਝੇ ਖੜੇ ਆ। ਕੋਸ਼ਿਸ਼ ਕਰ ਰਹੇ ਆ ਕਿ ਟੀਚਰ ਸਕੂਲਾਂ ਦੇ ਵਿੱਚ ਪੂਰੇ ਕੀਤੇ ਜਾ ਸਕਣ।
ਜਿਵੇਂ ਇਹਨਾਂ ਨੇ ਦੱਸਿਆ ਕਿ ਵੀ ਜਿਹੜੀ ਸਕੂਲਾਂ ਦੇ ਵਿੱਚ ਟੀਚਰ ਹੈ ਨਾ, ਉਹ ਵਿਸ਼ਿਆਂ ਦੇ ਹਿਸਾਬ ਦੇ ਨਾਲ ਦੇਣੇ ਹੁੰਦੇ, ਗਿਣਤੀ ਦੇ ਹਿਸਾਬ ਦੇ ਨਾਲ ਨਹੀਂ ਦੇਣੇ ਹੁੰਦੇ। ਹੁਣ ਮੈਂ ਫੇਰ ਉਸੇ ਗੱਲ ਤੇ ਆਉਂਦੀ ਹਾਂ ਕਿ ਜੇ ਤੁਹਾਡੇ ਹਾਈ ਸਕੂਲ ਦੇ ਵਿੱਚ ਮੰਨ ਲਓ ਟੀਚਰ ਹੀ, ਬੱਚੇ ਹੀ 50 ਹੈ ਜਾਂ 60 ਹੈ, ਉੱਥੇ ਹੁਣ ਪੰਜ ਪੰਜ ਚਾਰ ਚਾਰ ਬੱਚਿਆਂ ਨੂੰ ਟੀਚਰ ਕਿਵੇਂ ਮੁਹੱਈਆ ਕਰਾਇਆ ਜਾ ਸਕਦਾ ਸਰਕਾਰੀ? ਇਹਦੇ ਤੇ ਵੀ ਸਰਕਾਰ ਵਿਚਾਰ ਕਰ ਰਹੀ ਹੈ। ਖਾਸ ਕਰਕੇ ਅਸੀਂ ਦੁਆਬੇ ਦੇ ਵਿੱਚ ਥੋੜ੍ਹਾ ਜਿਹਾ ਪੈਟਰਨ ਆਉਣ ਵਾਲੇ ਸਮੇਂ ਦੇ ਵਿੱਚ ਐਜੂਕੇਸ਼ਨ ਦਾ ਬਦਲਾਂਗੇ ਔਰ ਉਹਦੇ ਤੇ ਗੱਲ ਚੱਲ ਰਹੀ ਹੈ, ਵਿਚਾਰ ਚੱਲ ਰਹੀ ਹੈ, ਕਿਉਂਕਿ ਮਾਲਵੇ ਦੇ ਵਿੱਚ ਪਿੰਡ ਬਹੁਤ ਵੱਡੇ ਨੇ, 10-10 ਹਜ਼ਾਰ, 20-20 ਹਜ਼ਾਰ, ਜਿਹੜੀ ਆ 30-30 ਹਜ਼ਾਰ ਆਬਾਦੀ ਦੇ ਪਿੰਡ ਨੇ। ਉੱਥੇ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਸਕੂਲ ਪੁੱਗਦਾ। ਔਰ ਜਿਹੋ ਜਿਹੇ ਸਾਡੇ ਦੁਆਬੇ ਦੇ ਪਿੰਡ ਨੇ, ਇਹਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਕੂਲ ਜਿਹੜਾ ਇਸ ਸਮੇਂ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ, ਉਹਦੇ ਵਿੱਚ ਸੰਭਵ ਨਹੀਂ ਹੈਗਾ, ਕਿਉਂਕਿ ਬੱਚੇ, ਬੀਬੀਆਂ ਸਾਡੀਆਂ ਜਾਂ ਸਾਡੇ ਲੋਕ ਨੇ ਜਿਹੜੇ, ਉਹ ਜਿਹੜੀਆਂ ਨਾ ਪ੍ਰਾਈਵੇਟ ਬੱਸਾਂ ਆਉਂਦੀਆਂ, ਉਹ 'ਚ ਟਾਈ ਬੈਲਟ ਲਾ ਕੇ ਬਿਠਾਉਣ ਨੂੰ ਜ਼ਿਆਦਾ ਤਰਜੀਹ ਦਿੰਦੇ, ਜਦ ਕਿ ਭੱਠਾ ਐਜੂਕੇਸ਼ਨ ਦਾ, ਬੱਚਿਆਂ ਦੀ ਤਾਲੀਮ ਦਾ, ਬੱਚਿਆਂ ਦੇ ਅਨੁਸ਼ਾਸਨ ਦਾ, ਸਿਸਟਮ ਦਾ ਸਾਰਾ ਹੀ ਅੰਗਰੇਜ਼ੀ ਸਕੂਲਾਂ ਨੇ ਬਿਠਾਇਆ। ਸਾਡੇ ਹੀ ਪਿੰਡਾਂ ਦੇ ਵਿੱਚੋਂ ਪਲੱਸ 2 ਕੀਤੇ ਹੋਏ ਜਾਂ ਵੱਧ ਤੋਂ ਵੱਧ ਬੀਏ ਕੀਤੇ ਹੋਏ, ਕਈਆਂ ਨੇ ਬੀਏ ਵੀ ਕੰਪਲੀਟ ਨਹੀਂ ਕੀਤੀ, ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਉਂਦੇ। ਤੁਸੀਂ ਦੱਸੋ, ਜਿਹਨੂੰ ਟ੍ਰੇਨਿੰਗ ਹੀ ਕੋਈ ਨਹੀਂ, ਜਿਹਨੇ ਆਪਣੀ ਸਿੱਖਿਆ ਹੀ ਪੂਰੀ ਨਹੀਂ ਕੀਤੀ, ਜਿਹਨੇ ਟ੍ਰੇਨਿੰਗ ਹੀ ਨਹੀਂ ਲਈ ਕਿ ਬੱਚੇ ਨੂੰ ਪੜ੍ਹਾਉਣਾ ਕਿਵੇਂ, ਜਿਹਨੂੰ ਇਹ ਹੀ ਨਹੀਂ ਪਤਾ ਕਿ ਬੱਚੇ ਦਾ ਜਿਹੜਾ ਉਹ ਵਿਕਾਸ ਕਿੱਦਾਂ ਹੋਣਾ, ਮਨੋਵਿਕਾਸ ਕਿੱਦਾਂ ਹੋਣਾ। ਸਿਰਫ ਕਿਤਾਬਾਂ ਪੜ੍ਹਨਾ ਪੜ੍ਹਾਈ ਨਹੀਂ ਹੁੰਦਾ। ਸਰਕਾਰੀ ਸਕੂਲਾਂ ਦੇ ਬੱਚੇ ਵੱਧ ਐਫੀਸ਼ੀਐਂਟ ਨਿਕਲਦੇ ਆ ਜ਼ਿੰਦਗੀ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ। ਉਹਨਾਂ ਦਾ ਮਨੋਬਲ ਵੀ ਅੰਗਰੇਜ਼ੀ ਸਕੂਲਾਂ ਦੀ ਬਜਾਏ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਨੂੰ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਦੇ ਨਾਲ ਜੂਝਦੇ ਰਹਿਣਾ ਪੈਂਦਾ। ਅੰਗਰੇਜ਼ੀ ਸਕੂਲ 'ਚ ਜਾਣ ਵਾਲੇ ਬੱਚੇ ਨੂੰ ਜ਼ਿੰਦਗੀ ਦੇ ਵਿੱਚ ਕਮੀ ਪੇਸ਼ੀ ਦਾ ਅਹਿਸਾਸ ਹੀ ਨਹੀਂ ਹੁੰਦਾ। ਮਾਵਾਂ ਸਵੇਰ ਨੂੰ ਪਾਣੀ ਦਾ ਗਲਾਸ ਨਹੀਂ ਚੁੱਕਣ ਦਿੰਦੀਆਂ, ਗੋਦੀ ਚੱਕ ਕੇ ਸੁੱਤੀਆਂ ਠਾਲ ਕੇ ਬਾਥਰੂਮ 'ਚ ਖੜ੍ਹੇ ਕਰਦੀਆਂ, ਨਵ੍ਹਾਉਂਦੀਆਂ ਧੁਲਾਉਂਦੀਆਂ, ਟਾਈ ਬੈਲਟ ਲਾਉਂਦੀਆਂ ਤੇ ਬੱਸ 'ਚ ਬਿਠਾ ਦਿੰਦੀਆਂ ਟਿਫਨ ਦੇ ਕੇ। ਔਰ ਸਰਕਾਰੀ ਸਕੂਲ ਦਾ ਬੱਚਾ ਉਹ ਹੋਰ ਤਰੀਕੇ ਉੱਠਦਾ ਸਵੇਰ ਨੂੰ, ਹੋਰ ਤਰੀਕੇ ਸਕੂਲ ਦੇ ਵਿੱਚ ਜਾਂਦਾ, ਉਹਨੂੰ ਸਾਧਨਾਂ ਦੀ ਕਮੀ ਰਹਿੰਦੀ ਹੈ, ਉਹਨੂੰ ਪੈਸੇ ਧੇਲੇ ਦੀ ਕਮੀ ਰਹਿੰਦੀ ਹੈ, ਉਹਨੂੰ ਬਹੁਤ ਸਾਰੀਆਂ ਜ਼ਿੰਦਗੀ ਦੇ ਵਿੱਚ ਕਮੀ ਹੀ ਤੁਹਾਨੂੰ ਅਗਲਾ ਰਸਤਾ ਦਿਖਾਉਂਦੀ ਹੈ। ਜੇ ਤੁਹਾਨੂੰ ਸਭ ਕੁਝ ਜਿਹੜਾ ਨਾਲ ਦੀ ਨਾਲ ਪਲੇਟ 'ਚ ਪਾ ਕੇ ਮਿਲੀ ਜਾਂਦਾ, ਤਾਂ ਕੋਈ ਚੰਗੀਆਂ ਸ਼ਖਸੀਅਤਾਂ ਨਹੀਂ ਪੈਦਾ ਹੋ ਸਕਦੀਆਂ, ਸਮਾਜ ਸੁਧਾਰਕ ਨਹੀਂ ਪੈਦਾ ਹੋ ਸਕਦੇ, ਫਿਲਾਸਫਰ ਨਹੀਂ ਪੈਦਾ ਹੋ ਸਕਦੇ, ਡਾਕਟਰ ਇੰਜੀਨੀਅਰ ਨਹੀਂ ਪੈਦਾ ਹੋ ਸਕਦੇ। ਤੁਹਾਡੀ ਮਾਨਸਿਕਤਾ ਹੀ ਕਮਜ਼ੋਰ ਕਰ ਦਿੰਦੇ ਇਹ ਸਕੂਲ।